ਔਰ ਗੱਗੀ ਖੀਰਾ ਵਾਲੀਏ ਨਾਲ ਹੈ ਤੇ ਨਾਲ ਬਾਗੜੀਆਂ ਵਾਲਾ ਕਾਲਾ ਨਾਲ ਹੈ। ਗੱਲੇ ਬਹੂਏ ਵਾਲੇ ਦਾ ਮਾਨ ਸਨਮਾਨ ਹੈ।
ਬਹੁਤ ਬਹੁਤ ਧੰਨਵਾਦ ਹੈ ਬਹੂਏ ਵਾਲਾ ਗੱਲਾ ਸਾਡਾ ਵੀਰ।
ਇਕਵੰਜਾ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਗੱਲੇ ਬਹੂਏ ਵਾਲੇ ਦਾ ਸਨਮਾਨ ਕੀਤਾ ਜਾ ਰਿਹਾ ਹੈ। ਇੱਕ ਵਾਰ ਤਾੜੀਆਂ ਮਾਰਦੇ ਜ਼ੋਰਦਾਰ। ਲੈ ਵੀ ਗੱਲੇ ਹੈ, ਇਹ ਸਾਰਾ ਖੇਡ ਨਾਲ ਹੈ ਔਰ ਕਬੱਡੀ ਦੇ ਵੱਡੇ ਵੱਡੇ ਸਟਾਰ ਤੇਰੇ ਨਾਲ ਹੈ। ਹੌਸਲਾ ਨਹੀਂ ਛੱਡਣਾ ਸੋਹਣਿਆ ਔਰ ਖੇਡ ਕਬੱਡੀ ਦੇ ਨਾਲ ਇਹਦੇ ਜੁੜ ਕੇ ਰਹਿਣਾ ਹੈ। ਆ ਵੀ ਗੱਲੇ ਬੂਹੇ ਵਾਲੇ ਹੈ ਬਾਈ, ਇੱਕ ਬਹੁਤ ਵੱਡਾ ਐਲਾਨ ਹੈ। ਤੁਹਾਡੀਆਂ ਦੁਆਵਾਂ ਚਾਹੀਦੀਆਂ, ਖੇਡ ਜਗਤ ਦੀਆਂ ਦੁਆਵਾਂ ਚਾਹੀਦੀਆਂ। ਬਾਗੜੀਆਂ ਵਾਲਾ ਕਾਲਾ ਵੱਡਾ ਐਲਾਨ ਕਰਾਉਂਦਾ ਵੀ ਬਹੁਤ ਜਲਦ ਗੱਲਾ ਬਹੂਏ ਵਾਲਾ ਕਿਸੇ ਨਾ ਕਿਸੇ ਕੰਟਰੀ ਵਿੱਚ ਬਹੁਤ ਜਲਦੀ ਆਪਾਂ ਸੈੱਟ ਕਰ ਦਿਆਂਗੇ। ਤਾੜੀ ਮਾਰ ਦਿਓ ਜ਼ੋਰਦਾਰ।
ਬੋਲੇ
ਇੰਦਰਜੀਤ ਤੁੰਨਾ ਚਮਿਆਰੇ ਵਾਲਾ ਨਾਲ ਹੈ, ਮਿੱਠੂ ਚੱਕ ਦੇ ਸ਼ੋਰ ਵਾਲਾ ਨਾਲ ਹੈ, ਗੱਗੀ ਖੀਰਾ ਵਾਲੀਆਂ ਨਾਲ ਹੈ, ਤਗੜ ਕੋਸਾ ਨਾਲ ਔਰ ਬਾਗੜੀਆਂ ਵਾਲੇ ਕਾਲੇ ਨੇ ਅੱਜ ਰੂਹ ਖੁਸ਼ ਕਰਤੀ ਹੈ। ਸਾਰਾ ਖੇਡ ਜਗਤ ਬਾਗੜੀਆਂ ਵਾਲੇ ਕਾਲੇ ਨੂੰ ਦੁਆਵਾਂ ਦਿਓ ਤੇ ਨਾਲ ਗੱਲੇ ਬਹੂਏ ਵਾਲੇ ਨੂੰ ਦੁਆਵਾਂ ਦਿਓ। ਬਹੁਤ ਜਲਦ ਗੱਲਾ ਬਹੂਏ ਵਾਲਾ ਵਿਦੇਸ਼ੀ ਕੰਟਰੀ ਕਹਿੰਦੇ ਭੇਜਾਂਗੇ। ਬਾਗੜੀਆਂ ਵਾਲੇ ਕਾਲੇ ਨੇ ਐਲਾਨ ਕਰਾਇਆ ਹੈ ਵੀ ਗੱਲੇ ਬਹੂਏ ਵਾਲੇ ਨੂੰ ਬਹੁਤ ਜਲਦ ਵਿਦੇਸ਼ੀ ਕੰਟਰੀ ਭੇਜਿਆ ਜਾਊਗਾ।
ਬਹੁਤ ਧੰਨਵਾਦ।